ਹਾਂ ਵੀ ਦੋਸਤੋ, ਸਵਾਗਤ ਆ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤਾਂ ਮੈਂ ਦੋਸਤਾਂ ਮਿੱਤਰਾਂ ਨੂੰ ਕਹਿਣਾ ਚਾਹਣਾ ਵੀ ਜਿਹੜੇ ਵੀਰ ਨਵੇਂ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣ। ਵੀਡੀਓ ਬਣਾਉਣ ਦਾ ਦੋਸਤੋ ਆਪਣਾ ਮਕਸਦ ਇਹ ਹੁੰਦਾ ਵੀ ਆਪਾਂ ਤੁਹਾਡੇ ਤਾਈਂ ਜਾਣਕਾਰੀ ਮੁਹੱਈਆ ਕਰਾ ਸਕੀਏ, ਠੀਕ ਆ। ਤੇ ਜਾਣਕਾਰੀ ਜਿਹੜੀ ਅੱਜ ਦੀ ਜਾਣਕਾਰੀ ਆ, ਉਹ ਆਪਣੀ ਹੈਗੀ ਆ ਬੱਕਰੀਆਂ ਦੇ ਜੂੰ, ਚਿੱਚੜ, ਪਿੱਸੂ ਗਰਮੀਆਂ ਦੇ ਵਿੱਚ ਲੱਗ ਜਾਂਦੇ ਆ, ਠੀਕ ਆ। ਤੇ ਉਹਦਾ ਇਲਾਜ ਬਾਰੇ ਦੱਸਾਂਗੇ। ਜਾਂ ਕਈ ਵਾਰੀ ਬੱਕਰੀਆਂ ਦੀ ਸਕਿਨ ਖਰਾਬ ਹੋ ਜਾਂਦੀ ਹੈ, ਵਾਲ ਝੜਨ ਲੱਗ ਜਾਂਦੇ ਆ, ਜਾਂ ਸਕਿਨ ਦੇ ਉੱਪਰ ਕੋਈ ਵੀ ਮੰਨ ਲਓ ਜੀਵਾਣੂ ਆਉਂਦਾ ਗਾ ਜਿਹਦੇ ਨਾਲ ਖੁਸ਼ਕੀ ਆਉਂਦੀ ਹੈ ਜਾਂ ਵਾਲ ਝੜਦੇ ਆ, ਧੱਬੇ ਜਿਹੇ ਪੈ ਜਾਂਦੇ ਆ, ਤੇ ਉਹਦਾ ਤਕਰੀਬਨ 70-80% ਇਲਾਜ ਤੁਹਾਨੂੰ ਅੱਜ ਆਪਾਂ ਦੱਸ ਦਿਆਂਗੇ। ਬਾਕੀ ਇਹ ਹੁੰਦਾ ਵੀ ਇਕੱਲਾ ਇਹ ਨਹੀਂ ਹੈਗਾ ਵੀ ਇਹੀ ਚੀਜ਼ ਪੂਰਾ ਇਲਾਜ ਕਰੂਗੀ, ਬਾਕੀ ਉਹ ਬੱਕਰੀਆਂ ਦੀ ਕੰਡੀਸ਼ਨ ਦੇਖੀ ਜਾਂਦੀ ਆ ਵੀ ਇਹਨੂੰ ਵਾਇਰਸ ਹੈ ਕਿਹੜਾ, ਠੀਕ ਆ, ਉਹ ਮੌਕੇ ਤੇ ਇਲਾਜ ਹੋਊਗਾ, ਠੀਕ ਆ, ਡਾਕਟਰ ਦੀ ਸਲਾਹ ਨਾਲ। ਆਪਾਂ ਸਿਰਫ ਤੁਹਾਨੂੰ ਮੋਟਾ-ਮੋਟਾ ਸਮਝਾ ਰਹੇ ਹਾਂ, ਠੀਕ ਆ, ਕਿਉਂਕਿ ਬਿਮਾਰੀ ਕੋਈ ਵੀ ਇੱਕ ਤਰ੍ਹਾਂ ਦੀ ਬਿਮਾਰੀ ਨਹੀਂ ਹੁੰਦੀ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ, ਉਹਨਾਂ ਦੀ ਕੰਡੀਸ਼ਨ ਜਾਂ ਉਹਨਾਂ ਦੇ ਲੱਛਣ ਦੇਖਣੇ ਪੈਂਦੇ ਕਿ ਕਿਹੜੀ ਬਿਮਾਰੀ ਹੈ, ਠੀਕ ਆ, ਫਿਰ ਉਸ ਹਿਸਾਬ ਨਾਲ ਉਹਦਾ ਇਲਾਜ ਹੁੰਦਾ ਗਾ, ਠੀਕ ਆ। ਤੇ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਓ, ਠੀਕ ਆ, ਜਾਣਕਾਰੀ ਭਰਪੂਰ ਵੀਡੀਓ ਆ। ਆਪਾਂ ਥੋੜ੍ਹੀ ਜਿਹੀ ਵੀਡੀਓ ਦੇਖ ਕੇ ਬੰਦ ਕਰ ਦਿੰਦੇ ਆ, ਉਹ ਇਦਾਂ ਨਾ ਕਰਿਆ ਕਰੋ, ਕਿਉਂਕਿ ਸਾਰੀ ਵੀਡੀਓ ਦੇਖੋਗੇ ਤੁਸੀਂ 2 ਜਾਂ 4 ਮਿੰਟ ਦੀ ਜਾਂ 5 ਮਿੰਟ ਦੀ ਜਿੰਨੀ ਵੀ ਹੁੰਦੀ ਆ, ਤਾਂ ਸਾਰੀ ਦੇ ਵਿੱਚ ਸਹੀ ਆਪਾਂ ਜਾਣਕਾਰੀ ਸਟੀਕ ਦਿੱਤੀ ਹੁੰਦੀ ਆ। ਕਈ ਵਾਰੀ ਤੁਸੀਂ ਅੱਗੋਂ ਦੇਖ ਲਈ, ਆਪਾਂ ਕੁਝ ਕੰਮ ਦੀਆਂ ਗੱਲਾਂ ਐਂਡ ਤੇ ਵੀ ਦੱਸ ਦਿੰਦੇ ਹਾਂ, ਕਈ ਵਾਰੀ ਆਪਦੇ ਵੀ ਦਿਮਾਗ ਦੇ ਵਿੱਚ ਨਹੀਂ ਆਉਂਦੀਆਂ, ਜਾਂ ਜਦੋਂ ਵੀਡੀਓ ਚੱਲਦੀ ਹੁੰਦੀ ਆ ਤਾਂ ਐਂਡ ਦੇ ਤੱਕ ਆਪਾਂ ਸਾਰੀਆਂ ਗੱਲਾਂ ਸਮਝਾਉਣੇ ਆ। ਤੇ ਵੀਡੀਓ 2 ਮਿੰਟ ਟਾਈਮ ਕੱਢ ਕੇ ਜ਼ਰੂਰ ਦੇਖ ਲਿਆ ਕਰੋ, ਠੀਕ ਆ। ਤਾਂ ਆਪਦੇ ਦੋਸਤਾਂ ਮਿੱਤਰਾਂ ਨੂੰ ਵੀ ਸ਼ੇਅਰ ਕਰ ਦਿਆ ਕਰੋ, ਕਿਸੇ ਗਰੁੱਪ ਦੇ ਵਿੱਚ ਸ਼ੇਅਰ ਕਰ ਦੀ ਜਾਂ ਉਹਨੂੰ ਪਰਸਨਲ WhatsApp ਤੇ ਭੇਜ ਦਿਆ ਕਰੋ, ਤਾਂ ਅਗਲੇ ਦਾ ਵੀ ਕੋਈ 2 ਰੁਪਈਆਂ ਦਾ ਫਾਇਦਾ ਹੋਵੇ, ਠੀਕ ਆ। ਤੇ ਹੁਣ ਆਪਾਂ ਗੱਲਬਾਤ ਤੁਹਾਨੂੰ ਸਾਰੀ ਦੱਸਦੇ ਹਾਂ, ਠੀਕ ਆ। ਇਹ ਹਾਈਟੈਕ ਇੰਜੈਕਸ਼ਨ ਆ ਦੋਸਤੋ, ਦੇਖ ਲਓ, ਹਾਈਟੈਕ ਪਲੇਨ ਆ। ਇਹ ਹਾਈਟੈਕ ਪਲੇਨ ਆ, ਠੀਕ ਆ। ਇੱਕ ਇਹਦੇ ਵਿੱਚ LA ਆਉਂਦਾ, ਠੀਕ ਆ, ਲੌਂਗ ਐਕਟਿੰਗ ਕਹਿ ਦਿੰਦੇ ਆ। ਤੇ ਡੇਟ ਵਗੈਰਾ ਜ਼ਰੂਰ ਚੈੱਕ ਕਰ ਲਿਆ ਕਰੋ ਦੋਸਤੋ। ਇਹ ਜੂਨ 2025 ਤਾਈਂ ਆ, ਸਪਟੈਂਬਰ 2022 ਚ ਬਣਿਆ, ਠੀਕ ਆ। ਕੋਈ ਵੀ ਦਵਾਈ ਲੈ ਕੇ ਆਉਣੇ ਹੋ ਤਾਂ ਬਿਲਕੁਲ ਫਰੈਸ਼ ਦਵਾਈ ਲੈ ਕੇ ਆਇਆ ਕਰੋ ਤੁਸੀਂ, ਠੀਕ ਆ, ਜਿਹੜੀ ਤੁਹਾਨੂੰ ਲੰਬੇ ਸਮੇਂ ਤੱਕ ਕੰਮ ਦੇਵੇ, ਠੀਕ ਆ। ਤੇ ਇਹ ਟੀਕਾ ਲਾਉਣਾ ਕਿਵੇਂ ਆ, ਸਾਰੀ ਡਿਟੇਲ ਦਿੰਨੇ ਆਪਾਂ ਤੁਹਾਨੂੰ, ਠੀਕ ਆ। ਵੀਡੀਓ ਦੇ ਨਾਲ ਜੁੜੇ ਰਹੋ, ਠੀਕ ਆ। ਇਹ ਤੁਸੀਂ ਜਿਹੜੀ ਪੂਰੀ ਵਧੀਆ ਭਾਰੀ ਬੱਕਰੀ ਹੈ, ਯਾਨੀ ਕਿ ਕਹਿਣ ਦਾ ਭਾਵ 35-40 ਕਿਲੋ ਜਾਂ 50 ਕਿਲੋ ਦੀ ਬੱਕਰੀ ਆ, 50 ਕਿਲੋ ਤੱਕ ਆਪਾਂ 1 ml injection ਦੇਣਾ, ਠੀਕ ਆ। 24 ਨੰਬਰ ਸੂਈ ਦੇ ਨਾਲ ਦੇਣਾ, ਠੀਕ ਆ। ਸਿਰਿੰਜ ਤੁਸੀਂ ਕੋਈ ਵੀ ਲੈ ਲਓ, 2 ml ਵਾਲੀ ਲੈ ਲਓ, 5 ml ਵਾਲੀ ਲੈ ਲਓ, ਠੀਕ ਆ, ਕੋਈ ਚੱਕਰ ਨਹੀਂ ਉਹਦਾ। ਸੂਈ 24 ਨੰਬਰ ਲੱਗਣਾ, ਸਬ ਕੱਟ ਆ। ਸਬ ਕੱਟ ਦਾ ਮਤਲਬ ਇਹ ਹੁੰਦਾ ਵੀ ਚਮੜੀ ਖਿੱਚ ਕੇ ਸਿਰਫ ਉੱਪਰਲੀ ਚਮੜੀ ਸਕਿਨ ਦੇ ਵਿੱਚ ਹੀ ਲਾਉਣਾ ਹੁੰਦਾ, ਸਬ ਕੱਟ ਦਾ ਮਤਲਬ ਇਹ ਹੁੰਦਾ, ਠੀਕ ਆ। ਤਾਂ ਇਹਨੂੰ ਆਪਾਂ 1 ml ਲਾਵਾਂਗੇ, 35-40 ਕਿਲੋ ਦੀ ਬੱਕਰੀ ਨੂੰ 50 ਕਿਲੋ ਤੱਕ 1 ml ਲਾਉਣਾ, ਠੀਕ ਆ। ਕੋਈ ਪੁਆਇੰਟ ਘੱਟ ਵੀ ਲਾ ਸਕਦੇ ਹੋ, ਇਹ ਨਹੀਂ ਹੈਗਾ ਵੀ ਤੁਹਾਡੀ ਬੱਕਰੀ 30 ਕਿਲੋ ਦੀ ਆ ਤਾਂ ਆਪਾਂ ਉਹਨੂੰ 1 ml ਹੀ ਲਾਉਣਾ। 1 ml ਨਹੀਂ ਲਾਉਣਾ ਤਾਂ ਤੁਸੀਂ ਪੌਣਾ ml ਲਾ ਸਕਦੇ ਹੋ, ਠੀਕ ਆ। 4-5 ਮਹੀਨਿਆਂ ਦੇ ਜਾਂ 6 ਮਹੀਨਿਆਂ ਦੇ ਬੱਚੇ ਦੇ ਨਹੀਂ ਲਾਉਣਾ ਇਹ, ਠੀਕ ਆ।
ਇਹਨੂੰ ਤੁਸੀਂ ਉੱਪਰ ਦੇ ਜਾਨਵਰਾਂ ਦੀ ਲਾਉਣਾ, ਠੀਕ ਹੈ। ਜ਼ਿਆਦਾ ਤਾਂ ਇਹ ਬੱਕਰੀਆਂ ਦੀ ਲਾਉਣੇ ਆ, ਆਪਾਂ ਬੱਚਿਆਂ ਦੀ ਇਹਨੂੰ ਯੂਜ਼ ਨਹੀਂ ਕਰਦੇ, ਠੀਕ ਆ। ਉਹਨਾਂ ਨੂੰ ਆਪਾਂ ਹੋਰ ਮੈਡੀਸਨ ਦੇ ਦਿੰਦੇ ਹਾਂ, ਗੋਲੀ ਵਗੈਰਾ ਪੇਟ ਦੇ ਕੀੜਿਆਂ ਵਾਲੀ, ਜਾਂ ਹੋਰ ਕੋਈ ਜੂੰ ਚਿੱਚੜ ਤੋਂ ਆਪਾਂ ਉਹਨੂੰ ਹੋਰ ਕੋਈ ਸਪਲੀਮੈਂਟ ਦੇ ਦਿੰਦੇ ਹਾਂ, ਠੀਕ ਆ। ਤਾਂ ਇਹ ਸਿਰਫ ਬੱਕਰੀਆਂ ਦੀ ਲਾਉਣੇ ਆਪਾਂ, ਠੀਕ ਆ। ਤਾਂ ਇਹਦਾ ਕਮ ਸੇ ਕਮ 2-3 ਮਹੀਨੇ ਜਾਂ 4 ਮਹੀਨੇ ਅਸਰ ਰਹਿੰਦਾ। ਜੇ ਜ਼ਿਆਦਾ ਚਿਚੜੀਆਂ ਜਾਂ ਜ਼ਿਆਦਾ ਸਕਿਨ ਖਰਾਬ ਆ, ਤੁਸੀਂ ਤਾਂ ਟਰਾਈ ਕਰਨਾ ਇਹ, ਵੈਸੇ ਕੋਈ ਚੱਕਰ ਨਹੀਂ। ਤੇ ਗੱਭਣ ਬੱਕਰੀਆਂ ਦੇ ਇਹ ਤੁਸੀਂ ਨਾ ਲਾਇਓ, ਠੀਕ ਹੈ। ਜਿਹੜੀਆਂ 4 4.5 ਮਹੀਨੇ ਦੀਆਂ ਗੱਭਣ, ਉਹਦੇ ਨਾ ਲਾਇਓ। ਜਿਹੜੀ 2-2.5 ਮਹੀਨੇ ਦੀ, 3 ਮਹੀਨੇ ਤੱਕ ਗੱਭਣ, ਉਹਦੇ ਚੱਲ ਜੂਗਾ, ਕੋਈ ਚੱਕਰ ਨਹੀਂ, ਠੀਕ ਆ। ਲਾਉਣ ਦਾ ਤਰੀਕਾ ਤੁਹਾਨੂੰ ਸਾਰਾ ਕੁਝ ਦੱਸਦੇ ਆ, ਆਪਾਂ ਲਾ ਕੇ ਦਿਖਾਉਣੇ ਤੁਹਾਨੂੰ, ਠੀਕ ਆ। ਇਹ ਐਡੀ ਬੈਲ ਆਉਂਦੀ ਹੈ, ਛੋਟੇ ਵੀ ਆਉਂਦੇ ਆ, ਇਹ 'ਚ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਐਡੀ ਲੈਣੀ ਆ। ਇਹ ਤਕਰੀਬਨ 30 ml ਦੀ ਬੈਲ ਹੋਊਗੀ ਮੇਰੇ ਖਿਆਲ 'ਚ, ਹਾਂ 30 ml ਦੀ ਬੈਲ ਆ ਇਹ। ਆਪਾਂ ਤਾਂ ਤਾਂ ਲੈਂਦੀ ਆ ਕਿਉਂ ਆਪਣੇ ਕੋਲੇ ਜਾਨਵਰ ਵੱਧ, ਆਪਾਂ ਮੱਝਾਂ ਮੁੱਝਾਂ ਦੇ ਵੀ ਲਾ ਦਿੰਦੇ ਆ ਇਹ ਚਿਚੜੀਆਂ ਵਾਸਤੇ ਜਾਂ ਕਟਰੂਆਂ ਦੇ ਵੀ ਲੱਗ ਜਾਂਦਾ, ਠੀਕ ਆ। ਤੁਸੀਂ ਛੋਟਾ ਲਿਆਇਓ ਕਰੋ ਟੀਕਾ, ਇਹ ਛੋਟਾ ਵੀ ਆਉਂਦਾ, 10 ml ਵੀ ਆਉਂਦਾ। ਇੱਥੇ ਆਪਣਾ 1 ml ਹੋ ਚੁੱਕਿਆ ਦੋਸਤੋ। ਹਵਾ ਇਹਦੀ ਆਪਾਂ ਕੱਢ ਲੈਣੀ ਆ ਬਿਲਕੁਲ, ਠੀਕ ਆ। ਤੇ ਹੁਣ ਆਪਾਂ ਤੁਹਾਨੂੰ ਟੀਕਾ ਲਾ ਕੇ ਦਿਖਾਉਣੇ ਆ, ਠੀਕ ਆ, ਕਿਸ ਤਰ੍ਹਾਂ ਸਬ ਕੱਟ ਲੱਗੂਗਾ। ਲਾ ਤੁਸੀਂ ਕਿਤੇ ਵੀ ਸਕਦੇ ਹੋ, ਠੀਕ ਆ। ਇਹਨੂੰ ਜਿੱਥੇ ਵੀ ਤੁਹਾਨੂੰ ਮਾਸ ਖਿੱਚ ਕੇ ਵਧੀਆ ਤਰੀਕੇ ਨਾਲ ਤੁਸੀਂ ਜਿੱਥੇ ਮਰਜ਼ੀ ਲਾ ਦਿਓ, ਠੀਕ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਬੱਕਰੀ ਨੂੰ ਤੁਸੀਂ ਫੜ ਕੇ ਲਾਉਣਾ ਗਾ, ਚਾਹੇ ਤਾਂ ਤੁਸੀਂ ਖੁਦ ਜੇ ਆਪ ਇਕੱਲੇ ਫੜ ਕੇ ਲਾ ਲਓਗੇ ਤਾਂ ਇਕੱਲੇ ਫੜ ਕੇ ਨੇੜੇ ਆ ਕੇ ਦਿਖਾ ਦੀ ਮਾੜਾ ਜਿਹਾ, ਠੀਕ ਆ, ਕਿਸ ਤਰ੍ਹਾਂ ਲਾਉਣਾ ਆਪਾਂ। ਚਲੋ ਇਹਨੂੰ ਤੁਸੀਂ ਢੂਈ ਤੇ ਵੀ ਲਾ ਸਕਦੇ ਹੋ, ਠੀਕ ਹੈ। ਇੱਥੇ ਥੋੜ੍ਹਾ ਜਿਹਾ ਮਾਸ ਫੜਿਆ ਨਹੀਂ ਜਾਂਦਾ ਆਪਣੇ ਤੋਂ, ਇਸ ਥਾਂ ਦੇ ਵਿੱਚ ਮਾਸ ਥੋੜ੍ਹਾ ਜਿਹਾ ਰੈਲਾ ਹੁੰਦਾ, ਦੇਖ ਲਓ। ਇੱਥੋਂ ਆਪਾਂ ਫੜ ਕੇ ਇਹਨੂੰ ਸਿਰਫ ਥੋੜ੍ਹੀ ਜਿਹੀ ਸੂਈ ਅੰਦਰ ਕਰਨੀ ਆ, ਆਪਾਂ ਵੱਧ ਨਹੀਂ ਲਿਜਾਣੀ, ਠੀਕ ਆ। ਸਿਰਫ ਇੰਨੀ ਕੁ ਸੂਈ ਅੰਦਰ ਕਰਕੇ ਉੱਪਰਲੀ ਸਕਿਨ ਦੇ ਵਿੱਚ ਹੀ ਛੱਡਣਾ, ਕਿਉਂਕਿ ਇਹਨੇ ਉੱਪਰਲੀ ਸਕਿਨ ਦੇ ਵਿੱਚ ਹੀ ਅਸਰ ਕਰਨਾ ਗਾ, ਫਿਰ ਡੂੰਘਾ ਨਹੀਂ ਲਾਉਣਾ ਆਪਾਂ ਇਹਨੂੰ। ਡੂੰਘਾ ਲਾਵਾਂਗੇ ਫਿਰ ਇਹ ਪੇਟ ਦੇ ਕੀੜਿਆਂ ਵਗੈਰਾ ਤੇ ਅਸਰ ਕਰੂਗਾ ਇਹ, ਫਿਰ ਇਹਨੇ ਸਕਿਨ ਦੇ ਵਿੱਚ ਓਨਾ ਅਸਰ ਨਹੀਂ ਕਰਨਾ, ਠੀਕ ਆ। ਤਾਂ ਇਹਨੂੰ ਆਪਾਂ ਸਿਰਫ ਸਕਿਨ ਵਾਸਤੇ ਲਾਉਣੇ ਆ। ਕੁਛ ਆਪਾਂ ਤੁਹਾਨੂੰ ਇਹੀ ਬੱਕਰੀ ਕੱਲ੍ਹ ਨਵਾ ਕੇ ਦਿਖਾਈ ਸੀਗੀ ਵੀ ਇਹਨੂੰ ਥੋੜ੍ਹੀ ਡੈਂਡਰਫ ਹੀ ਆ, ਦੇਖ ਸਕਦੇ ਹੋ ਤੁਸੀਂ, ਆਹ ਸਕਿਨ ਜਿਹੀ ਤੋਂ ਉੱਡਦਾ ਇਹਦੇ ਚਿੱਟਾ ਜਿਹਾ ਪਾਊਡਰ ਜਿਹਾ। ਤੇ ਨਾਲੇ ਆਪਣਾ ਜੇ ਕੋਈ ਇਹਦਾ ਕੋਈ ਹੋਰ ਵਾਇਰਸ ਵਗੈਰਾ ਹੋਇਆ ਤੇ ਢੂਈ ਤੇ, ਤਾਂ ਉਹ ਵੀ ਖਤਮ ਹੋ ਜਾਊਗਾ ਤੇ ਛੇਤੀ ਇਹ ਬਿਲਕੁਲ ਪਿੰਡੇ ਦੇ ਉੱਤੇ ਵਾਲ ਆ ਜਾਣਗੇ, ਠੀਕ ਆ। ਤੇ ਇਹਦਾ ਆਪਾਂ ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ, 10-20 ਦਿਨਾਂ ਦੇ ਵਿੱਚ ਵਿੱਚ ਇਹਦਾ ਰਿਜ਼ਲਟ ਆਉਣ ਲੱਗ ਜਾਊਗਾ। ਜੋ ਅੱਜ ਇਹਦੀ ਸਕਿਨ ਆ, ਆਪਾਂ ਇਹਦੀਆਂ ਫੋਟੋਆਂ ਖਿੱਚਾਂਗੇ ਜਾਂ ਵੀਡੀਓ ਬਣਾਵਾਂਗੇ, ਤਾਂ ਅੱਜ ਤੋਂ ਇੱਕ ਮਹੀਨੇ ਬਾਅਦ ਦੇਖਾਂਗੇ ਵੀ ਕਿੰਨਾ ਫਰਕ ਪਊਗਾ ਇਹਦੇ ਨਾਲ, ਠੀਕ ਆ। ਤੇ ਤੁਸੀਂ ਬੱਕਰੀ ਨੂੰ ਫੜ ਕੇ ਇਸ ਜਗ੍ਹਾ ਦੇ ਉੱਪਰੋਂ, ਠੀਕ ਆ, ਇਹਦਾ ਐਂ ਤਿੰਨ ਖੁੰਝਾ ਜਿਹਾ ਬਣ ਜਾਊਗਾ ਮਾਸ ਆਹ ਚੀਜ਼, ਤੇ ਬਿਲਕੁਲ ਸੈਂਟਰ ਦੇ ਵਿੱਚ ਤੁਸੀਂ ਇੱਥੇ ਲਾ ਸਕਦੇ ਹੋ, ਠੀਕ ਆ। ਇਸ ਤਰ੍ਹਾਂ ਥੋੜ੍ਹਾ ਜਿਹਾ ਅੰਦਰ ਹੋ ਗਿਆ ਜਦੋਂ ਇੰਜੈਕਸ਼ਨ, ਉਦੋਂ ਤੁਸੀਂ ਇਹਨੂੰ ਬੋਡੀ ਦੇ ਵਿੱਚ ਛੱਡ ਸਕਦੇ ਹੋ ਇਹਦੇ, ਠੀਕ ਆ। ਉਸ ਤੋਂ ਬਾਅਦ ਮਸਲ ਦੇਣਾ ਤੁਸੀਂ ਇਹਨੂੰ।